1 ਜੂਨ ਨੂੰ ਪੰਜਾਬ ਅੰਦਰ ਹੋਈਆਂ ਲੋਕ ਸਭਾ ਦੀਆਂ ਚੋਣਾਂ ਵਿੱਚ ਹਲਕਾ ਹੁਸ਼ਿਆਰਪੁਰ ਤੋਂ ਭਾਵੇਂ ਕਿ ਭਾਜਪਾ ਉਮੀਦਵਾਰ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਨੂੰ ਹਾਰ ਦਾ ਮੂੰਹ ਦੇਖਣਾ ਪਿਆ ਹੈ, ਪਰ ਇਸ ਸਭ ਦੇ ਬਾਵਜੂਦ ਵੀ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਦਾ ਕਹਿਣਾ ਹੈ ਕਿ ਜਨਤਾ ਨੇ ਆਪਣੀ ਸੋਚ ਦੇ ਮੁਤਾਬਕ ਹੀ ਵੋਟ ਪਾਈ ਹੈ ਤੇ ਉਹ ਜਨਤਾ ਵੱਲੋਂ ਦਿੱਤੇ ਫਤਵੇ ਨੂੰ ਸਵੀਕਾਰ ਕਰਦੇ ਹੋਏ ਆਪਣੇ ਸਮਾਜ ਭਲਾਈ ਦੇ ਕੰਮਾਂ ਅਤੇ ਵਿਕਾਸ ਦੇ ਕੰਮ ਨਿਰੰਤਰ ਜਾਰੀ ਰੱਖਣਗੇ। ਉਕਤ ਵਿਚਾਰਾਂ ਦਾ ਪ੍ਰਗਟਾਵਾ ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਅਤੇ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਨੇ ਆਪਣੇ ਗ੍ਰਹਿ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕੀਤਾ। ਇਸ ਦੌਰਾਨ ਜਿੱਥੇ ਅਨੀਤਾ ਸੋਮ ਪ੍ਰਕਾਸ਼ ਤੇ ਸੋਮ ਪ੍ਰਕਾਸ਼ ਨੇ ਉਨ੍ਹਾਂ ਨੂੰ ਦਿੱਤੇ ਸਹਿਯੋਗ ਲਈ ਸਮੂਹ ਪੱਤਰਕਾਰਾਂ ਦਾ ਧੰਨਵਾਦ ਕੀਤਾ, ਉੱਥੇ ਹੀ ਉਨ੍ਹਾਂ ਕਿਹਾ ਕਿ ਕੋਈ ਗੱਲ ਨਹੀਂ ਕਿ ਉਹ ਇਹਨਾਂ ਚੋਣਾਂ ਵਿੱਚ ਹਾਰ ਗਏ ਹਨ, ਪਰ ਉਨ੍ਹਾਂ ਦੇ ਹੌਸਲੇ ਬੁਲੰਦ ਹਨ। ਉਨ੍ਹਾਂ ਕਿਹਾ ਕਿ ਜਿਸ ਤਰ੍ਹਾਂ ਪਹਿਲਾਂ ਲੋਕਾਂ ਦੇ ਕੰਮ ਕੀਤੇ ਹਨ, ਇਸੇ ਤਰ੍ਹਾਂ ਹੀ ਉਹ ਹੁਣ ਵੀ ਕਰਦੇ ਰਹਿਣਗੇ ਤੇ ਨਾਲ ਹੀ ਫਗਵਾੜਾ 'ਚ ਰਹਿ ਕੇ ਸਮਾਜ ਭਲਾਈ ਦੇ ਕੰਮ ਵੀ ਇਸੇ ਤਰ੍ਹਾਂ ਹੀ ਜਾਰੀ ਰੱਖੇ ਜਾਣਗੇ। ਉਨ੍ਹਾਂ ਕਿਹਾ ਕਿ ਉਨ੍ਹਾਂ ਵੱਲੋਂ ਆਉਣ ਵਾਲੀਆਂ ਵਿਧਾਨ ਸਭਾ ਦੀਆਂ ਚੋਣਾਂ ਦੀ ਵੀ ਤਿਆਰੀ ਜੋਰਾਂ ਸ਼ੋਰਾਂ ਨਾਲ ਸ਼ੁਰੂ ਕੀਤੀ ਜਾਵੇਗੀ। ਉਨ੍ਹਾਂ ਸਮੂਹ ਫਗਵਾੜਾ ਵਾਸੀਆਂ ਦਾ ਚੋਣਾਂ ਵਿੱਚ ਦਿੱਤੇ ਸਹਿਯੋਗ ਲਈ ਧੰਨਵਾਦ ਕੀਤਾ।
ਅੱਜ ਪ੍ਰੈਸ ਕਾਨਫਰੰਸ ਸੱਦੀ ਸੀ ਲੋਕ ਸਭਾ ਇਲੈਕਸ਼ਨ ਨੂੰ ਲੈ ਕੇ, ਪ੍ਰੈਸ ਵਾਲਿਆਂ ਦਾ ਧੰਨਵਾਦ ਕਰਨ ਦੇ ਲਈ ਕਿ ਉਹਨਾਂ ਨੇ ਬਹੁਤ ਸਹਿਯੋਗ ਦਿੱਤਾ ਆ ਔਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਔਰ ਜੋ ਵੀ ਜਨਤਾ ਨੇ ਮੈਨੂੰ ਫਤਵਾ ਦਿੱਤਾ ਹੈ, ਮੈਨੂੰ ਮਨਜ਼ੂਰ ਹੈ ਔਰ ਅੱਗੇ ਤੋਂ ਆਪਣੇ 'ਚ ਹੋਰ ਕਮੀਆਂ ਦੇਖ ਕੇ ਜਿਹੜੀਆਂ ਉਹਨਾਂ ਨੂੰ ਦੂਰ ਕਰੂੰਗੀ ਔਰ ਫਗਵਾੜੇ ਵਿੱਚ ਹੀ ਰਹਿਣਾ ਆ। ਸੋਸ਼ਲ ਕੰਮ ਜਿੰਨੇ ਮੈਂ ਪਹਿਲਾਂ ਕਰਦੀ ਸੀ, ਉਸ ਤੋਂ ਵੱਧ ਚੱਲੂਗੇ।
ਆਂਟੀ, ਕੀ ਲੱਗਦਾ ਫਤਵਾ ਜਿਹੜਾ ਦਿੱਤਾ ਵੀ ਕਾਰਨ ਕੀ ਲੱਗਦਾ ਸਾਹਮਣੇ ਆਇਆ ਕੁਛ?
ਕੋਈ ਕਾਰਨ ਨਹੀਂ ਹੈ, ਹਰ ਇੱਕ ਦੀ ਆਪਣੀ ਸੋਚ ਹੈ, ਸੋਚ ਦੇ ਮੁਤਾਬਕ ਉਹਨਾਂ ਨੇ ਵੋਟ ਪਾਈ ਹੈ। ਸੋਮ ਪ੍ਰਕਾਸ਼ ਜੀ ਨੇ ਜੋ ਕੰਮ ਕੀਤੇ ਸੀ, ਉਹਨਾਂ 'ਚ ਕੋਈ ਕਮੀ ਨਹੀਂ ਹੈ। ਇਹ ਸਾਰਿਆਂ ਨੂੰ ਪਤਾ ਹੈ, ਹਰ ਇੱਕ ਦਾ ਮਨ ਗਵਾਹੀ ਦਊਗਾ ਕਿ ਸੋਮ ਪ੍ਰਕਾਸ਼ ਜੀ ਨੇ ਸਾਡੇ ਕੰਮ ਕਰਨ ਲਈ ਕੋਈ ਕਮੀ ਨਹੀਂ ਛੱਡੀ, ਸ਼ਹਿਰ ਨੂੰ ਅੱਛਾ ਬਣਾਉਣ ਲਈ ਕੋਈ ਕਮੀ ਨਹੀਂ ਛੱਡੀ ਹੈ। ਔਰ ਜੇ ਇਹ ਹੁਣ ਕਾਮਯਾਬੀ ਮਿਲਦੀ ਤਾਂ ਹੋਰ ਵੀ ਕੰਮ ਕਰਦੇ, ਪਰ ਹੁਣ ਵੀ ਕੰਮ ਕਰਨੇ ਆ। ਕੋਈ ਵੀ ਕੰਮ ਜਿਹੜਾ ਚੱਲਦਾ ਉਹ ਰੁਕੂਗਾ ਨਹੀਂ ਔਰ ਜੋ ਮਨਜ਼ੂਰ ਹੋਇਆ ਵਾ ਉਹ ਵੀ ਅਸੀਂ ਦੋਨੋਂ ਜਣੇ ਰਲ ਕੇ ਕਰਾਵਾਂਗੇ। ਕੋਈ ਵੀ ਕੰਮ ਨਹੀਂ ਰੁਕੂਗਾ। ਫਗਵਾੜੇ 'ਚ ਰਹਿਣਾ, ਫਗਵਾੜੇ ਦੀ ਸੇਵਾ ਕਰਨੀ ਆ, ਫਗਵਾੜੇ 'ਚ ਹੀ ਸੋਸ਼ਲ ਵਰਕ ਕਰਨਾ। ਔਰ ਵਿਧਾਨ ਸਭਾ ਦੀ ਇਲੈਕਸ਼ਨ ਅੱਗੇ ਬਹੁਤ ਜਲਦੀ ਆ, ਉਹਦੀਆਂ ਤਿਆਰੀਆਂ ਸ਼ੁਰੂ ਕਰਨੀਆਂ ਆ ਔਰ ਇੱਥੇ ਹੀ ਰਹਿ ਕੇ ਕਰਨੀਆਂ ਆ। ਔਰ ਮੈਂ ਪ੍ਰੈਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਮੈਂ ਆਪਣੇ ਵਰਕਰਾਂ ਨੂੰ ਵੀ ਕਹਿੰਦੀ ਹਾਂ ਕਿ ਹੌਸਲੇ ਬੁਲੰਦ ਰੱਖਿਓ, ਮੇਰਾ ਬੁਲੰਦ ਹੈ, ਤੁਸੀਂ ਵੀ ਬੁਲੰਦ ਰੱਖਣੇ ਆ। ਹਮੇਸ਼ਾ ਅਸੀਂ ਦੋਨੋਂ ਜਣੇ ਤੁਹਾਡੇ ਨਾਲ ਖੜੇ ਆ, ਪਬਲਿਕ ਦੇ ਨਾਲ ਖੜੇ ਆ। ਕਿਸੇ ਨੂੰ ਵੀ ਕੋਈ ਤਕਲੀਫ ਹੈ ਜਾਂ ਕੁਛ ਆ, ਉਹ ਜਦੋਂ ਮਰਜ਼ੀ ਆ ਕੇ ਸਾਡੇ ਕੋਲ ਕਹਿ ਸਕਦਾ, ਉਹਦਾ ਹੱਲ ਕਰਨ ਦੀ ਅਸੀਂ ਪੂਰੀ ਕੋਸ਼ਿਸ਼ ਕਰਾਂਗੇ।
ਆਂਟੀ, ਜਨਤਾ ਦੀ ਰਸੋਈ ਇੱਦਾਂ ਹੀ ਚੱਲੂਗੀ ਜੀ?
ਬਿਲਕੁਲ ਜੀ, ਜਨਤਾ ਦੀ ਰਸੋਈ ਉੱਦਾਂ ਹੀ ਚੱਲੂਗੀ। ਉਹ ਤਾਂ ਇੱਕ ਮੇਰਾ ਮਿਸ਼ਨ ਹੈ, ਉਹਦੇ 'ਚ ਤਾਂ ਇੱਕ ਪ੍ਰਮਾਤਮਾ ਦਾ ਰੂਪ ਹੈ ਉੱਥੇ ਤਾਂ ਪਬਲਿਕ ਦੇ ਵਿੱਚ ਜਿਹੜੇ ਖਾਣਾ ਖਾਂਦੇ ਆ, ਸੋ ਉੱਦਾਂ ਹੀ ਚੱਲੂਗੀ, ਉਹ ਕੋਈ ਨਹੀਂ ਰੁਕੂਗੀ। ਜਿਨ੍ਹਾਂ ਨੂੰ ਮੈਡੀਸਨ ਜਿਨ੍ਹਾਂ ਨੂੰ ਲੋੜ ਹੈ, ਉਹ ਵੀ ਦੇਣੀਆਂ, ਜਿਹੜੇ ਬੱਚਿਆਂ ਨੂੰ ਸਟੱਡੀ ਦੀ ਲੋੜ ਪੈਂਦੀ ਆ ਉਹ ਵੀ ਕਰ, ਜੋ ਵੀ ਮੈਂ ਪਹਿਲਾਂ ਸੋਸ਼ਲ ਵਰਕ ਕਰਦੀ ਹਾਂ, ਸਾਰੇ ਹੀ ਉੱਦਾਂ ਹੀ ਚੱਲੂਗੇ, ਉਹਨਾਂ 'ਚ ਕੋਈ ਕਮੀ ਨਹੀਂ ਆਊਗੀ।
ਲੋਕ ਸਭਾ ਦੇ ਨਤੀਜੇ ਆਉਣ ਤੋਂ ਬਾਅਦ ਅੱਜ ਪਹਿਲੀ ਪ੍ਰੈਸ ਨੂੰ ਮਿਲਣ ਦਾ ਹੋਇਆ ਮੌਕਾ ਮਿਲਿਆ ਹੈ। ਬਹੁਤ ਸਾਰੇ ਸੀਨੀਅਰ ਸਾਡੀ ਪਾਰਟੀ ਦੇ ਲੀਡਰ ਵੀ ਇੱਥੇ ਬੈਠੇ ਨੇ। ਮੈਂ ਅੱਜ ਦੀ ਮੀਟਿੰਗ ਸਿਰਫ ਪ੍ਰੈਸ ਦਾ ਧੰਨਵਾਦ ਕਰਨ ਲਈ ਬੁਲਾਈ ਹੈ, ਜਿਨ੍ਹਾਂ ਨੇ ਬਹੁਤ ਸਾਨੂੰ ਸਾਥ ਦਿੱਤਾ। ਰਿਜ਼ਲਟ ਜਿਹੜੇ ਆਉਂਦੇ ਨੇ, ਉਹ ਲੋਕਾਂ ਦਾ ਫਤਵਾ ਹੁੰਦਾ, ਉਹਨੂੰ ਸਿਰ ਝੁਕਾ ਕੇ ਮੰਨਣਾ ਚਾਹੀਦਾ ਔਰ ਜਿੱਥੇ ਕਿਤੇ ਕਮੀ ਆ, ਉਹਨੂੰ ਹੋਰ ਇੰਪਰੂਵ ਕਰਨ ਦੀ ਕੋਸ਼ਿਸ਼ ਕਰਾਂਗੇ। ਅੱਜ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਨੇ ਸਾਨੂੰ
ਅੰਕਲ, ਜਿਹੜੀ ਰਿਹਾਇਸ਼ ਹੈ ਉਹ ਫਗਵਾੜੇ ਰੱਖੀ ਜਾਏਗੀ ਕਿ ਚੇਂਜ ਕੀਤੀ ਜਾਏਗੀ?
ਕਵਰੇਜ ਦਿੱਤੀ ਹੈ। ਨਹੀਂ, ਫਗਵਾੜੇ ਰਹਾਂਗੇ ਜੀ। ਫਗਵਾੜਾ ਆਪਣਾ ਘਰ ਹੈ, ਇੱਥੇ ਰਹਿਣਾ ਜੀ, ਜਾਣਾ ਕਿੱਥੇ?
ਸਮਾਜ ਭਲਾਈ ਦੇ ਜਿਹੜੇ ਕੰਮ ਆ, ਜਿੱਦਾਂ ਰੈਗੂਲਰ ਜਨਤਕ ਰਸੋਈ ਆ, ਇਹ ਕਦੋਂ ਤੋਂ ਸਟਾਰਟ ਦੁਬਾਰਾ ਹੋਣਾ?
ਸਾਰੇ ਚਲਾਵਾਂਗੇ ਜੀ। ਸੇਵਾ ਦੇ ਵਿੱਚ ਹੀ ਸਾਰਾ ਕੁਝ ਹੈ। ਲੋਕਾਂ ਦੀ ਸੇਵਾ ਕਰਨਾ ਸਾਡਾ ਧਰਮ ਹੈ। ਲੋਕਾਂ ਨੇ ਮਾਣ ਇੱਜ਼ਤ ਦਿੱਤਾ, ਹਮੇਸ਼ਾ ਜਿਤਾਇਆ ਇੱਥੋਂ।
ਕਈਆਂ ਦੇ ਮਨਾਂ 'ਚ ਭੁਲੇਖੇ ਵੀ ਹੈ ਜਾਂ ਚੱਲ ਜਾਣਗੇ।
ਵੀ ਹਾਂ, ਵੀ ਚਲੇ ਜਾਣਗੇ।
ਕੋਈ ਭੁਲੇਖੇ ਨਹੀਂ ਹੈ। ਇੱਥੇ ਰਹਿਣਾ, ਇੱਥੇ ਲੋਕਾਂ ਦੀ ਸੇਵਾ ਕਰਨੀ।
ਤੇ ਜਨਤਾ ਰਸੋਈ ਰੈਗੂਲਰ ਤੇ ਚੱਲਦੀ ਰਹੇਗੀ ਜੀ?
ਚਲਾਵਾਂਗੇ ਜੀ, ਕਿਉਂ ਨਹੀਂ ਚਲਾਉਣੀ?